ਲੱਗਿਆ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ, ਸ਼ੇਰ ਨੂੰ ਦਿਓ ਥਾਪੀ।
ਹਾਉ ਤਾਂ ਵੀ ਚੱਲਿਆ ਕਬੱਡੀਆਂ ਪਾਉਣ ਲੋਕੋ। ਕਹਿੰਦੇ ਚੱਕ ਵਾਲੀ ਸ਼ੇਰ ਵਾਲਾ ਸੀਰਾ ਅੱਗੇ ਨੂੰ ਵਧਦਾ ਹੋਇਆ। ਮੇਰੇ ਪੰਜਾਬੀ ਵੀਰੋ, ਜਿੰਨੇ ਵੀ ਅੱਜ ਦੇ ਮੇਲੇ ਲਈ ਸੰਗਤ ਜੁੜੀ ਹੈ, NRI ਵੀਰਾਂ ਦਾ ਬਹੁਤ ਧੰਨਵਾਦ ਆ। ਆਹ ਪਹਿਲੀ ਪੈ ਗਈ ਤੇ ਪਹਿਲਾ ਨੰਬਰ ਕਹਿੰਦੇ ਕਲਿਆਣਾ ਦੀ ਟੀਮ ਲਈ ਜੋੜਦਾ ਹੋਇਆ।
ਪਹਿਲੀ ਕਬੱਡੀ ਕਹਿੰਦੇ 2100 ਦੀ, ਗੁਰਵਿੰਦਰ ਸ਼ੀਪਾ ਤੇ ਅੰਬਰਤਾ ਤੇ ਇਹਨਾਂ ਭਰਾਵਾਂ ਬੰਨੀਓਂ ਮੇਰੇ ਵੀਰੋ, ਪਹਿਲੀ ਕਬੱਡੀ ਅਰਸ਼ ਦੀ 2100 ਦੀ ਪੈਣ ਜਾ ਰਹੀ ਹੈ। ਲੈ ਵੀ ਸਰਜੀਤ ਸਿਆਂ, ਸੀਤੀ ਕਰ ਵੇ ਚੇਤੇ ਆਪ ਦਾ ਟਾਈਮ ਆ, ਤੇਰੀ ਖੇਡੀ ਕਬੱਡੀ ਦਾ ਟਾਈਮ ਆ, ਧਰਮਿੰਦਰ ਹੁਣਾਂ ਦੀ ਖੇਡੀ ਕਬੱਡੀ ਦਾ ਟਾਈਮ ਆ। ਉਹ ਵੇਖਦੇ ਆ ਨੌ ਇਹ ਨੰਬਰ ਲੈ ਗਿਆ ਹੈਪੀ ਮਾਨ ਤੇ ਧਰਮਿੰਦਰ ਭੁੱਲਰ ਬੰਨੀਓਂ। ਸਾਡੇ ਕਹਿੰਦੇ ਲਾਲੇ ਨੂੰ LED ਦਿੱਤੀ ਜਾਣੀ ਹੈ। ਇਹ ਵੀ ਸਾਡੇ ਵਾਲਾ ਚੱਕ ਲਾ ਮਾਈਕ, ਇਹਦੇ ਤਿੰਨ ਨੰਬਰਾਂ ਤੇ 21,000 ਲੱਗਿਆ।
ਹਾਂ, ਇਹਦੇ ਤਿੰਨ ਨੰਬਰਾਂ ਦੇ 21,000 ਹੈ। ਉਧਰ ਅਵਤਾਰ ਪੁਲਸੀਆ ਤੇ ਬੁੱਧਰਾਮ ਠੇਕੇਦਾਰ ਕਹਿੰਦੇ ਆਪਾਂ ਨਿੱਕੂ ਕਲਿਆਣਾ ਦੇ ਤਿੰਨ ਜੱਫਿਆਂ ਦਾ 2100 ਰੁਪਈਆ ਦੇਣਾ, 2100 ਰੁਪਈਆ ਦੇਣਾ। ਕਹਿੰਦੇ ਵੀ ਐਨ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ।
ਵੇਖਦਾ ਜਮਾਨਾ ਸਾਰਾ ਖੜ ਖੜ ਕੇ।
ਹਾਂ, ਵੇਖਦਾ ਜਮਾਨਾ ਸਾਰਾ
ਖੜ ਖੜ ਕੇ। ਸਾਨ੍ਹਾਂ ਦੇ ਪਿੜਾਂ ਦੇ ਵਿੱਚ ਭੇੜ ਹੋਣੇ ਆ, ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਆ। ਚੁੰਗ ਚੁੰਗ ਮੱਝਾਂ ਬੂਰੀਆਂ, ਆ ਗਈ ਡੌਲਿਆਂ ਪੱਟਾਂ ਦੇ ਵਿੱਚ ਜਾਨ ਮਿੱਤਰੋ। ਕਿਹੜਾ ਜਿੱਤਦਾ ਭੁੱਚੋ ਕਲਾਂ ਦਾ ਖੇਡ ਮੈਦਾਨ ਮਿੱਤਰੋ। ਕਬੱਡੀ ਪਾਉਣ ਦੇ ਲਈ ਪਰਮ ਕਾਲੋਕੇ ਕਹਿੰਦੇ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਮੇਰੇ ਵੀਰੋ। ਪਾਈ ਹੋਈ ਰੇਡ। ਮੁੰਡੇ ਨੂੰ ਨਿੱਕੂ ਕਹਿੰਦੇ ਆ, ਮੁੰਡੇ ਨੂੰ ਨਿੱਕੂ ਕਹਿੰਦੇ ਆ, ਪਰ ਇਹ ਏਕਮ ਹੈ, ਏਕਮ ਹੈ ਮੇਰੇ ਵੀਰੋ, ਇਹਨਾਂ ਦੇ ਨਿੱਕਰਾਂ ਇੱਕੋ ਜਿਹੀਆਂ। ਲੈ ਵੀ ਕੰਤੀ, ਏਕਮ ਨੇ ਜੱਫਾ ਲਾਇਆ, ਸ਼ੀਰਾ ਆ ਗਿਆ ਬਾਈ।
ਹਾਂ, ਉਹ ਕਹਿੰਦੇ ਸੀਰਾ ਕਬੱਡੀ ਪਾਉਣ ਲਈ ਵਧਦਾ ਹੋਇਆ ਮੇਰੇ ਮਿੱਤਰੋ, ਮੋਟਰਸਾਈਕਲਾਂ ਦਾ ਜੇਤੂ ਹੈ। ਕਦੇ ਬੁਰਜ ਹਰੀ ਦੇ ਕਬੱਡੀ ਕੱਪ ਦੇ ਮੁੰਡੇ ਨੇ ਸਰੀ ਕਰਾਇਆ ਤੇ ਕਹਿੰਦੇ ਅੱਜ ਭੁੱਚੋ ਦੇ ਮੇਲੇ ਤੇ ਇਹ ਬੁਢਲਾਡੇ ਕੋਲੇ ਚੱਕ ਵਾਲੀ ਸ਼ੇਰ ਪਿੰਡ ਪੈ ਜਾਂਦਾ, ਉੱਥੋਂ ਆਇਆ। ਜਿਸ ਏਰੀਏ ਦਾ ਲਾਭ ਹੀਰਾ, ਜਿਸ ਏਰੀਏ ਦਾ ਆਰਨੇਤ, ਹਾਉ ਗੱਲਾਂ ਕਰਦਾ ਹੁੰਦਾ, ਸਾਡੇ ਵਰਗੇ ਸੱਜਣ ਸੱਜਣੀਏ
ਕਰਮਾਂ ਦੇ ਨਾਲ ਮਿਲਦੇ ਨਹੀਂ, ਕਰਮਾਂ ਦੇ ਨਾਲ ਮਿਲਦੇ ਨਹੀਂ। ਸ਼ੀਰਾ ਚੱਕ ਵਾਲੀ ਸ਼ੇਰ ਦਾ ਪਿਛਲਾ ਜੱਫਾ ਕਹਿੰਦੇ ਏਕਮ ਨੇ ਲਾ ਕੇ ਧੰਨ ਧੰਨ ਕਰਾਈ ਹੈ। 21,000 ਫੜ ਗਿਆ ਏਕਮ ਮੀਰਪੁਰੀਆ, ਮਾਨਸਾ ਜ਼ਿਲ੍ਹਾ। ਉਧਰ ਡਾਕਟਰ ਮੱਖਣ ਹੁਣਾਂ ਨੇ, ਸੁੱਖੇ ਮੋੜੀ ਗੱਡ ਹੁਣਾਂ ਨੇ, ਗੁਰਮੁਖ ਗੌੜ ਹੁਣਾਂ ਨੇ, ਡਾਕਟਰ ਮੈਡੀਕਲ ਦੀਆਂ ਵੱਡੀਆਂ ਸੇਵਾਵਾਂ ਹੈ। ਦੀਪੂ ਦੇ ਲਈ ਵੱਡਾ ਮਾਣ ਹੈ।
ਹਾਂ, ਵੱਡਾ ਮਾਣ ਹੈ।
ਦੂਜੀ ਰੇਡ ਹੈ ਅੰਮ੍ਰਿਤ ਗੌੜ, ਸ਼ੀਪਾ ਪੰਜਾਬ ਪੁਲਿਸ ਤੇ ਗੁਰਵਿੰਦਰ ਬਾਈ ਹੁਣਾਂ ਬੰਨੀਓਂ। ਸਾਡੇ ਸ਼ਿੰਦੇ ਗੌੜ ਦਾ, ਹਰਪ੍ਰੀਤ ਦਾ, ਸ਼ੀਪੇ ਦਾ, ਕਰਨੈਲ ਬਾਈ ਦਾ, ਬੱਬੂ ਦਾ ਧੰਨਵਾਦ। ਤੇ ਚੱਕ 2100 ਦਾ ਜੱਫਾ। ਇਹ ਬੱਬਾ, ਇਹ ਨਿੱਕੂ ਕੇ ਵਾਲਾ ਜਸ਼ਨ ਹੈ।
ਬੱਬਾ
ਇਹ ਨਿੱਕੂ ਕੇ ਵਾਲਾ ਜਸ਼ਨ 2100 ਦਾ ਜੱਫਾ ਲਾ ਗਿਆ।
ਆਓ ਜਸ਼ਨ ਲਾ ਗਿਆ ਗੁਰਪ੍ਰੀਤ ਨੌਜਵਾਨ ਕਬੱਡੀ ਪਾਉਣ ਲਈ ਵਾਧਾ ਹੋਇਆ। ਬਾਈ ਦਲਸਾਨ ਪੁਲਸੀਆ ਨਾਲ ਮੈਂ ਦੇਖਦਾ ਵੀ ਸੁੱਖੀ ਪੁੱਛੋ, ਮਨਪ੍ਰੀਤ ਸ਼ਰਮਾ, ਨਵੀਂ ਸ਼ਰਮਾ ਕਹਿੰਦੇ ਵੀ ਆਪਾਂ ਅਰਸ਼ ਦੀ ਅਗਲੀ ਕਬੱਡੀ ਤੇ 500 ਲਾਉਣਾ, ਪਰ ਨੰਬਰ ਪੈਂਦਾ ਹੋਇਆ ਮੇਰੇ ਮਿੱਤਰੋ ਨੰਬਰ
ਇਹ ਦੋ ਨੰਬਰ ਜਿਹੜੇ ਗੁਰਪ੍ਰੀਤ ਦੇ ਹੋ ਗਏ ਆ 21,000 ਦੇ, ਦੋ ਨੰਬਰ ਹੋ ਗਏ, ਇੱਕ ਨੰਬਰ ਰਹਿ ਗਿਆ। ਡਾਕਟਰ ਭਲੇਰੀਆ ਤੇ ਡਾਕਟਰ ਭੁੱਲਰ, ਇਹਨਾਂ ਬੰਨਿਓ ਮੇਰੇ ਵੀਰ ਦੋ ਨੰਬਰ ਹੋ ਗਏ, ਇੱਕ ਨੰਬਰ ਰਹਿ ਗਿਆ। ਕਾਂਤੀ ਰਾਜਾ ਆ ਗਿਆ, ਇੱਕ ਛਿੱਪੇ 2100 ਦਾ ਜੱਫਾ ਲਾ ਕੇ ਇੱਧਰ ਧਿਆਨ ਦੇਈ।
ਹਾਂ ਰਾਜਾ ਆ ਗਿਆ ਬਾਈ ਬੁੱਧਰਾਮ ਠੇਕੇਦਾਰ ਤੇ ਅਵਤਾਰ ਪੁਲਸੀਆ ਕਹਿੰਦਾ ਨਿੱਕੀ ਤੋਂ ਤਿੰਨ ਜੱਫੇ 2100 ਦੇ ਹੋਣਗੇ, ਤਿੰਨ ਜੱਫੇ 2100 ਦੇ ਹੋਣਗੇ। ਹਾਂ ਯਾਰਾਂ ਦਾ ਯਾਰ ਕੋ ਖੜਾ ਇੱਕ ਮੀਰਪੁਰੀਆ ਨਿੱਕੂ klyan ਤੇ ਨਾਲ ਜਸਨ ਵਰਗਿਆ ਮੇਰੇ ਮਿੱਤਰੋ। ਉਹ ਮੀਰਪੁਰੀਆ ਇਹ ਉਹ ਆ ਜਿਹਨੇ ਸਿਧਾਣਾ ਦੇ ਮੇਲੇ ਤੇ ਮੋਟਰਸਾਈਕਲ ਜਿੱਤ ਕੇ
ਆਪਦੇ ਉਸਤਾਦ ਨੂੰ ਗਿਫਟ ਕੀਤਾ ਸੀਗਾ। ਇਧਰ ਕਹਿੰਦੇ ਇੱਕ ਰੁਕਿਆ ਹੋਇਆ ਕੰਮ ਲਈ ਵੀ ਸੀਤੀ ਚਲਾਉਣਾ ਬਹੁਤ ਔਖਾ ਹੈ। ਚੱਲਦਾ ਕੰਮ ਚੱਲੀ ਜਾਵੇ ਤੇ ਵਧੀਆ ਹੈ, ਪਰ ਜਦੋਂ ਰੁਕ ਜੇ ਉਹਨੂੰ ਧੱਕਾ ਲਾਉਣਾ ਬਹੁਤ ਔਖਾ ਹੈ। ਤੇ ਆ ਸਰਜੀਤ ਉਹਨਾਂ ਨੇ, ਬੱਬੂ ਹੁਣਾਂ ਨੇ, ਹਰਪ੍ਰੀਤ ਉਹਨਾਂ ਨੇ, ਕਰਨੈਲ ਸਿੰਘ ਸਰਪੰਚ ਨੇ ਆਹ ਕਹਿੰਦਾ ਰੁਕੇ ਕੰਮ ਨੂੰ ਮੇਰੇ ਵੀਰੋ ਵੱਡੇ ਪੱਧਰ ਤੇ ਚਾਲੂ ਕੀਤਾ। ਇਹ ਸੀਤੀ ਹੁਣਾਂ ਨੇ ਕਹਿੰਦੇ ਦਿਲ ਚ ਕਬੱਡੀ ਵਸਦੀ ਹੈ। ਸ਼ੀਰਾ ਨੰਬਰ ਲੈ ਕੇ ਆ ਗਿਆ, ਅਰਸ਼ ਆ ਗਿਆ, ਤਾਜੋ ਵਾਲਿਆ ਕਰਦੇ ਜ਼ਿਕਰ।
ਹਾਂ ਮਨਪ੍ਰੀਤ ਸ਼ਰਮਾ ਤੇ ਦਲਸਾਨ ਪੁਲਸੀਆ ਕਹਿੰਦਾ ਵੀ ਅਰਸ਼ ਦੀ ਆਹ ਕਬੱਡੀ ਦੇ 500 ਰੁਪਈਆ ਹਰਗੋਬਿੰਦ ਸਿੰਘ ਜੀ ਸੰਧੂ ਬੈਠੇ ਆ, ਸਾਡੇ ਅੰਕਲ ਜੀ ਵੱਡੇ ਪਿਆਰ ਭੇਜੇ ਆ। ਪਰ ਦੂਜੇ ਪਾਸੇ ਆਹ ਦਲਸਾਨ ਪੁਲਸੀਆ ਤੇ ਨਾਲ ਸਾਡਾ ਵੀਰ ਮਨਪ੍ਰੀਤ ਸ਼ਰਮੇ ਦਾ 500। ਅਰਸ਼ ਲੋਹਗੜੀ ਆਪਣੀ ਟੀਮ ਦੇ ਲਈ ਜਿਹੜਾ ਜ਼ੋਰਦਾਰ ਇੱਕ ਅੰਕ ਦਾ ਵਾਧਾ। ਤੀਜੀ ਕਾਲੀ
ਗੁਰਪ੍ਰੀਤ 21,000 ਦਾ ਨੰਬਰ ਹੋਣਾ ਜੇ ਲੈ ਕੇ ਆ ਗਿਆ ਸਾਡੇ ਡਾਕਟਰ ਭਲੇਰੀਆ, ਡਾਕਟਰ ਭੁੱਲਰ ਹੁਣਾਂ ਬਣਿਓ। ਉਹ ਸਾਹਮਣੇ ਕਾਲੇ ਜਲਾਲ ਵਾਲੇ ਨੇ ਦੱਸਿਆ ਵੀ ਸਾਡਾ ਡਾਕਟਰ ਭਲੇਰੀਏ ਹੁਣਾਂ ਨਾਲ, ਡਾਕਟਰ ਭੁੱਲਰ ਹੁਣਾਂ ਨਾਲ ਪਿਆਰ ਹੈ। ਅਗਲੇ ਸਾਲ ਦੋਨੋਂ ਮੋਟਰਸਾਈਕਲ ਜਿਹੜੇ ਦੋ ਕਮੈਂਟੇਟਰਾਂ ਨੂੰ ਦੇ ਦੇਣੇ ਆ। ਲੈ ਵੀ ਡਾਕਟਰ 21,000 ਦਾ ਜੇਤੂ ਬਣ ਗਿਆ ਡਾਕਟਰ ਭਲੇਰੀਆ ਤੇ ਡਾਕਟਰ ਭੁੱਲਰ ਹੁਣਾਂ ਬਣੀ 21,000। ਲੈ ਵੀ ਕਾਲਿਆ ਕਰਦੀ ਪ੍ਰਾਪਤ ਸੋਹਣਿਆ, ਕਬੱਡੀ ਪੈ ਗਈ ਉਸਤਾਦਾ, ਕਰੀ ਜ਼ਿਕਰ ਕਰਾਂ।
ਹਾਂ ਕਹਿੰਦੇ ਕਾਲਾ ਕੋਚ ਆਇਆ ਸਾਡਾ ਵੀਰ, ਨੀਡੇ ਦੀਆਂ ਗੱਲਾਂ ਹੁੰਦੀਆਂ ਕਦੇ ਜਲਾਲ ਵਾਲੇ ਦੀਆਂ, ਜਸਨ ਵਰਗੀਆਂ। ਇਹਦੀ ਟੱਕਰ ਕਦੇ ਕਹਿੰਦੇ ਮੀਰਪੁਰੀਆ ਨਾ ਹੋ ਜਾਏ ਨਾ, ਵੱਖਰੀ ਜੀ ਗੱਲ ਬਣੇ। ਪੁੱਛੋ ਵਾਲਾ ਨੇ ਤਾੜੀਆਂ ਮਾਰੀਆਂ ਮੀਰਪੁਰੀਆ। ਅੱਜ ਕਹਿੰਦੇ ਬੈਸਟਾਂ ਦੀ ਦੌੜ ਦੇ ਵਿੱਚ ਹੋ ਗਿਆ ਟੱਕਰ, ਆ ਭਰ ਲਿਆ ਪਗੜ ਤੇ ਮੁੰਡੇ ਨੇ ਲਵਾਤੀਆਂ ਪਲਟੀ। ਪੁੱਛੋ ਵਾਲਿਓ ਲਵਾਤੀਆਂ ਪਲਟੀ, ਸੰਧੂ ਸਾਹਿਬ ਲਵਾਤੀਆਂ ਪਲਟੀ। ਏਕਮ ਦੇ ਲਈ ਸਾਡੇ ਵੀਰਾਂ ਵੱਲੋਂ ਵੱਡੇ ਪਿਆਰ, ਧੰਨਵਾਦ ਕਰਦਾ ਅਵਤਾਰ ਪੁਲਸੀਆ ਤੇ ਬੁੱਧਰਾਮ ਠੇਕੇਦਾਰ ਵੱਲੋਂ 500 ਆ ਗਿਆ ਕਾਲੇ ਆ ਗਏ ਲੈ ਜੀ।
ਇਧਰ ਗੋਪੀ ਮਾਨ ਤੇ ਨਾਲ ਕਹਿੰਦੇ ਸ਼ਿੰਦੇ ਗੌੜ ਹੁਣਾਂ ਬਣੀਆਂ ਵੱਡੇ ਮਾਨ ਆ ਗਏ ਆ। ਉਧਰ ਕਹਿੰਦੇ ਕਬੱਡੀ ਪਈ ਐ, ਪਰ ਆ ਕੌਣ ਐ? ਇਹ ਧੂਰਕੋਟੀਆ ਰਾਜਾ ਆ, ਧੂਰਕੋਟੀਆ ਰਾਜਾ। ਜੇ ਭੁੱਚੋ ਵਾਲਿਓ ਕਬੱਡੀ ਟੂਰਨਾਮੈਂਟ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਅੱਜ ਦੁੱਖ ਟੁੱਟ ਗਿਆ ਉਸਤਾਦਾ, ਕਰਦੇ ਜ਼ਿਕਰ ਗੱਭਰੂ ਦਾ।
ਹਾਂ, ਕਹਿੰਦੇ ਮੁੰਡਾ ਰਾਜਾ ਕਬੱਡੀ ਪਾਉਣਾ, ਡਾਕਟਰ ਦੇ ਪਿੰਡ ਦਾ, ਸੋਨੀ ਦੇ ਪਿੰਡ ਦਾ, ਤਾਰੀ ਦੇ ਪਿੰਡ ਦਾ। ਬਹੁਤ ਧੰਨਵਾਦ ਕਰਦੇ ਆ ਸਾਡੇ ਹਰਗੋਬਿੰਦ ਸੰਧੂ ਜੀ, ਬਹੁਤ ਧੰਨਵਾਦ ਕਰਦੇ ਆ। ਵੱਡੀ ਦੇਣ ਹੈ, ਵੱਡੀਆਂ ਰਿਸ਼ਤੇਦਾਰੀਆਂ ਤਾਜੋਗੇ ਦੇ ਵਿੱਚ। ਅੰਕਲ ਜੀ, ਕੋਈ ਮੈਚ ਰਹਿ ਗਿਆ, ਆਪਾਂ ਨਿਬੇੜ ਦਈਏ। ਲਓ ਪਈ ਹੋਈ ਕਬੱਡੀ ਹਰਗੋਬਿੰਦ ਸੰਧੂ, ਪਰ ਮੁੰਡਾ ਕਹਿੰਦੇ ਅੱਜ ਵੀਰਪੁਰੀਆ ਆਪਦੀ ਆਈ ਤੇ ਆਇਆ ਹੋਇਆ। ਇਹ ਕਹਿੰਦੇ ਰੇਡਰਾਂ ਨੂੰ ਪਿੰਨ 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 ਆ ਪਿੰਨ ਪਿੰਨ ਏ ਆ ਸਦਕਾ ਤੇਰੇ ਮੁੰਡਿਆ, ਆ ਇੱਥੇ ਆ ਇੱਥੇ ਆ ਇੱਥੇ।
ਟੱਕਰ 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 ਟੱਕਰ। ਉਹ ਕੀ ਹਾਲ ਚਾਲ ਆ ਭੁੱਚੋ ਵਾਲੇ ਫਿਰ?
ਓਕੇ ਰਿਪੋਰਟਾਂ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ।
ਅੱਜ ਤੇ ਸਿਰਾ ਹੋਇਆ ਪਿਆ ਗੋਪੀ ਮਾਨ, ਚਿੱਤ ਖੁਸ਼ ਹੋ ਗਿਆ। ਲੈ ਵੀ ਕਾਲਿਆ ਸ਼ਿੰਦਾ ਗੌੜ ਸਾਡਾ, ਇਹਦਾ ਵੀ ਵੱਡਾ ਯੋਗਦਾਨ ਆ। ਲੈ ਵੀ ਸੀਤੀ ਗੌੜ ਪਰਿਵਾਰ ਕ੍ਰਿਕਟ ਚ ਅੰਮ੍ਰਿਤ ਹੁਣੀ ਕਹਿੰਦੇ ਵੱਡਾ ਯੋਗਦਾਨ ਪਾਉਂਦੇ ਆ ਤੇ ਕਬੱਡੀ 'ਚ ਕਹਿੰਦੇ ਸ਼ਿੰਦਾ ਗੌੜ ਧੰਨ ਧੰਨ ਕਰਾਈ ਆਉਂਦਾ। ਉਹ ਤਾਂ ਸਾਡਾ ਡਾਕਟਰ ਰਾਜੂ ਪੱਕੇ ਵਾਲਾ, ਉਹ ਵੀ ਆਨੰਦ ਮਾਰ ਰਿਹਾ। ਉਸਤਾਦਾ ਕੌਣ ਆ ਗਿਆ?
ਹਾਂ, ਉਹ ਕਬੱਡੀ ਪਾਉਣ ਲਈ ਲੈ ਵੀ ਸਰਪੰਚ ਸਾਹਿਬ ਕਰਨੈਲ ਸਿੰਘ ਜੀ ਖੁਸ਼ ਹੋ? ਦੇਖੋ ਨਜ਼ਾਰਾ ਸਿੰਦੇ ਬਾਈ, ਗੌੜ ਬਾਈ, ਦੇਖ ਨਜ਼ਾਰਾ। ਲੈ ਵੀ ਮੈਂਬਰ ਸਾਹਿਬ ਬਾਈ ਤਾਰੀ ਤੇ ਜੋਰਾ, ਹਰਦੇਵ ਤੇ ਸੁਰਜੀਤ ਬੱਬੂ, ਦੇਖ ਨਜ਼ਾਰਾ। ਪਰ ਉਧਰਲੇ ਪਾਸੇ ਨਿੱਕੂ ਆਪਣੀ ਟੀਮ ਦੇ ਲਈ ਜਿੱਥੇ ਜੱਫਾ ਲਾਉਂਦਾ ਸੀ, ਅਰਸ਼ ਨੰਬਰ ਜਿਹੜਾ ਜੋੜਦਾ ਹੋਇਆ ਨੰਬਰ ਰੇਡਰ ਦਾ।
ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਜਿਹੜੇ ਇੱਥੇ ਜੇ ਬੈਠਿਆਂ ਜੇ ਨਜ਼ਾਰਾ ਆਇਆ ਕਬੱਡੀ ਕੱਪ ਦਾ, ਕਰੀ ਤਾੜੀਆਂ ਮਾਰ ਦੋ ਮੇਰੇ ਵੀਰੋ। ਉਹ ਕੁਲਦੀਪ ਮਾਨ ਖੜਾ, ਕਹਿੰਦਾ ਧੰਨ ਧੰਨ ਹੋ ਗਈ। ਮਾਨ ਸਾਹਿਬ, ਅਗਲੇ ਸਾਲ 3 ਲੱਖ ਲੈਣਾ ਤੁਹਾਡੇ ਤੋਂ, ਐਨ 3 ਲੱਖ ਲੈਣਾ ਅਗਲੇ ਸਾਲ। ਕਹਿੰਦੇ ਵੱਡੇ ਮਾਨ ਹੋਣੇ ਵਾਲੇ ਵੀ ਸੀਤੀ, ਐਤਕੀ 2 ਆ, ਅਗਲੇ ਸਾਲ ਕੁਲਦੀਪ ਮਾਨ ਦਾ 3 ਲੱਖ ਕਰਦੇ ਕਰਾਂ। ਉਹ ਕਬੱਡੀ ਪੈ ਗਈ ਹੈ।
ਹਾਂ ਬਾਈ ਰਾਜਮਾਨ ਕੈਨੇਡਾ, ਕੁਲਦੀਪ ਮਾਨ ਦੇਖਦਾ ਵੀ ਨਾਲ ਉਹਨਾਂ ਦੇ ਰਜਿੰਦਰ ਸ਼ੇਰਗਿੱਲ ਕੈਨੇਡਾ।
ਲੈ ਵੀ ਤਾਜੋ ਵਾਲਿਆ 5 ਲੱਖ ਰੁਪਈਆ ਕਹਿੰਦਾ ਸੀਤੀ, ਕਹਿੰਦਾ 5 ਲੱਖ ਦੇਣਗੇ, 3 ਨਹੀਂ। ਇਹ ਵੱਡੇ ਮਾਨ ਹੈ, ਰਾਜਮਾਨ, ਕੁਲਦੀਪ ਮਾਨ, ਵੱਡਾ ਭਰਾ ਪੁੱਜਾ ਹੋਇਆ, ਪਰ ਆ ਦੂਰੇ ਕਰੀ ਆਉਂਦਾ, ਦੂਰੇ ਕਰੀ ਆਉਂਦਾ।
ਏ ਬਾ
ਇਹ ਗੁਰਦੀਪ ਹੈ, ਇਹ ਏਕਮ ਹੈ, ਇਹ ਦੂਰੇ ਕਰੀ ਆਉਂਦਾ।
ਇਹ ਤਾਂ ਦੂਰੇ ਕਾਨੂੰ ਅੱਜ ਰੇਡਰਾਂ ਦੇ ਦੌਰੇ ਪਾਈ ਜਾਂਦਾ। ਉਹ ਜਿਵੇਂ ਕਹਿੰਦੇ ਹੁੰਦੇ ਆ ਨਾ, ਮੈਂ ਦੌਰੇ ਪਾ ਦੂੰ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਮੁੰਡੇ ਦਾ ਦੌਰ ਗਿਆ, ਮੈਂ ਦੌਰੇ ਪਾ ਦੂੰ ਉਹਨਾਂ ਨੂੰ।
ਜਿਹੜੇ ਕਹਿੰਦੇ ਗੱਭਰੂ ਦਾ ਦੌਰ ਗਿਆ, ਪਰ ਜਿਨ੍ਹਾਂ ਨੇ ਦੌਰ ਚਲਾਇਆ ਉਸਤਾਦਾਂ, ਉਹਨਾਂ ਦੇ ਦੌਰ ਨਹੀਂ ਜਾਇਆ ਕਰਦੇ। ਉਧਰ 15,000 ਦਰਸ਼ਕ ਜੁੜਿਆ ਹੋਇਆ, 4 ਲੱਖ ਬੰਦਾ ਇਹ ਤੋਂ ਪਹਿਲਾਂ ਕਬੱਡੀ ਸਪੋਰਟਸ ਲਾਈਵ ਤੇ ਦੇਖ ਚੁੱਕਿਆ। ਵੱਡੀਆਂ ਗੱਲਾਂ, ਵੱਡੇ ਚਰਚੇ, ਵੱਡੇ ਬਾਈ ਅਰਸ਼ ਆ ਗਿਆ।
ਆਓ ਅਰਸ਼ ਲੋਹਗੜੀਆ ਕਾਲੋ ਦੀ ਟੀਮ ਵੱਲੋਂ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਵਾਧਾ ਹੋਇਆ। ਭਾਈ ਸਾਡਾ ਭਰਾ ਉਧਰ ਦੇਖਦਾ ਅਵਤਾਰ ਪੁਲਸੀਆ ਬੋਧਰਾਮ ਠੇਕੇਦਾਰ ਨਿੱਕੂ ਦੇ ਤਿੰਨ ਦਫਿਆਂ ਦਾ 2100, ਪਰ ਆ ਵੀ ਆਪਣੀ ਲੈ ਤੇ ਆ ਗਿਆ। ਆ ਟੱਕਰ ਹੋ ਗਿਆ, ਆ ਟੱਕਰ ਹੋ ਗਿਆ, ਆ ਟੱਕਰ ਹੋ ਗਈ ਹੈ। ਮਾਈ ਆਪਣੀ ਮਾਂ ਸਮਝਾਣਾ, ਆ ਬੋਲਣ ਦਾ ਉਹਨੂੰ ਢੰਗ ਸਿਖਾਲਾ, ਨਹੀਂ ਤਾਂ ਚੜ ਜੂ ਚੰਦ ਵੇ।
ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵਿੱਚ। ਕਈਆਂ ਦੀਆਂ ਨਬਜ਼ਾਂ ਬੰਦ ਹੋ ਗਈਆਂ ਹੋਣੀਆਂ।
ਹਰਮਨ ਭੁੱਚੋ ਬੈਠਾ, ਮਨਜੀਤੀ ਦਾ ਭਤੀਜ ਵਾਲੇ ਵੀ। ਹਰਮਨ ਤੋਂ ਤੇਰੀ ਖੇਡੀ ਕਬੱਡੀ ਦਾ ਵੀ ਜ਼ਿਕਰ ਹੁੰਦਾ ਸੋਹਣਿਆ। ਇੱਧਰ ਜੱਫਾ।
बुद्धू, नई कार जीतने का मौका, वाओ!
ਥਾ ਏ ਆਓ।
ਕਬੱਡੀ। ਸਿਰਾ ਸਿਰਾ ਸਿਰਾ। ਭੁੱਚੋ ਵਾਲਿਓ, ਕਬੱਡੀ ਵਧੀਆ ਲੱਗਦੀ ਆ ਤੇ ਇੱਕ ਵਾਰੀ ਤਾੜੀਆਂ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ! ਓਕੇ ਰਿਪੋਰਟਾਂ, ਓਕੇ ਰਿਪੋਰਟਾਂ। ਹਾਂ ਮੇਰੇ ਮਿੱਤਰਾ, ਓਕੇ ਰਿਪੋਰਟਾਂ ਨੇ ਚੋਟੀ ਦਾ ਮੈਚ ਹੈ 40ਵੇਂ ਸ਼ਾਨਦਾਰ ਕਬੱਡੀ ਕੱਪ ਦੇ। ਹੁਣ ਪੁੱਛ ਸਰਪੰਚ ਤੋਂ, ਹੁਣ ਪੁੱਛ ਕਰਨ ਤੋਂ, ਹੁਣ ਪੁੱਛ ਕੁਲਦੀਪ ਤੋਂ, ਹੁਣ ਪੁੱਛ ਰਾਜਮਾਨ ਤੋਂ ਵੀ ਆ ਜਾਣਾ ਫਾਈਨਲ। ਇੱਕ ਕਹਿੰਦੇ ਸੁਪਰ ਡੁਪਰ ਖੇਡਿਆ ਜਾ ਰਿਹਾ, ਪਰ ਦੂਜੇ ਪਾਸੇ ਆਓ ਰਾਜਾ।
ਜਿੰਨੀ ਸੰਗਤ ਬੈਠੀ ਆ, ਇੱਕ ਸਰਬੱਤ ਦੇ ਭਲੇ ਦਾ ਜੈਕਾਰਾ ਲਾ ਦਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੇ ਰਾਜੀ ਖੁਸ਼ੀ ਰਹੋ। ਆ ਬਰਿਆਂ ਵਾਲਾ ਅੱਜ 21,000 ਦਾ ਜੇਤੂ ਬਣਿਆ ਹੈ। ਡਾਕਟਰ ਭਲੇਰੀਆ, ਡਾਕਟਰ ਭੁੱਲਰ ਹੁਣਾਂ ਨੇ ਦੋ ਕਹਿੰਦੇ ਮੋਟਰਸਾਈਕਲ ਆ, ਇੱਕ ਦਾਸ ਦੇ ਲਈ, ਇੱਕ ਖਾਨ ਦੇ ਲਈ ਅਨਾਉਂਸਮੈਂਟ ਹੋ ਗਈ ਹੈ। ਅਗਲੇ ਸਾਲ ਆਹ ਕਹਿੰਦੇ ਪ੍ਰਾਈਜ਼ ਬੱਬੂ ਵੀਰੇ ਬਣੀਓ 75 ਦੇ ਤੇ ਬੈਟਾਂ ਨੂੰ ਕਹਿੰਦੇ ਝੋਟੀਆਂ ਦਿੱਤੀਆਂ ਜਾਣਗੀਆਂ। ਉਹ ਨਿੱਕਾ ਨੰਬਰਦਾਰ ਯਾਰਾਂ ਦਾ ਯਾਰ ਖੜਾ, ਗੱਲ ਵੱਡੀ ਆ। ਕਬੱਡੀ, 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 ਕਬੱਡੀ।
ਆਓ ਕਬੱਡੀ, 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 ਕਬੱਡੀ। ਮੇਰੇ ਮਿੱਤਰੋ, ਪੁਰਾਣੇ ਕਬੱਡੀ ਪਲੇਅਰ ਗੋਰੇ ਵਰਗੇ ਸਾਡੇ ਵੀਰ ਬਹੁਤ ਤਕੜੇ ਪਲੇਅਰ ਆ, ਪਰ ਦੂਜੇ ਪਾਸੇ ਸੀਪਾ, ਉਹਦਾ ਵੀ ਵੱਡਾ ਨਾਮ ਰਿਹਾ, ਪਰ ਇਧਰਲੇ ਪਾਸੇ ਕਲਿਆਣ ਵਾਲੇ ਤਾਂ ਜਿਹੜੇ ਆਉਂਦੇ ਆ ਮੂਧੇ ਹੀ ਕਰੀ ਜਾਂਦੇ ਆ, ਜਿਹੜੇ ਆਉਂਦੇ ਆ ਮੂਧੇ ਹੀ ਕਰੀ ਜਾਂਦੇ ਆ।
ਮੂਧੇ ਹੀ ਕਰੀ ਜਾਂਦੇ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਧਰ ਜਸਕਰਨ ਆਸਟ੍ਰੇਲੀਆ ਤੋਂ ਸਿੱਧਾ ਭੁੱਚੋ ਚ ਆਇਆ ਹੈ। ਇਸ ਘਰ ਦੇ ਜਮਾਈ ਭਾਈ ਹੈ ਤੇ ਇਸ ਪਿੰਡ ਦੇ, ਤੇ ਜਸਕਰਨ ਵੀਰੇ ਦਾ ਧੰਨਵਾਦ ਆ ਆਸਟ੍ਰੇਲੀਆ ਤੋਂ। ਬਾਈ ਅੱਜ ਹੀ ਆਇਆ ਲੱਗਦਾ ਮੈਨੂੰ, ਮੈਂ ਸੁਣਿਆ ਸੀਗਾ ਵੀ ਬਾਈ ਨੇ ਆਉਣਾ ਹੈ ਤੇ ਆਊਗਾ ਵੀ ਸਿੱਧਾ ਕਹਿੰਦੇ ਭੁੱਚੋ ਦੇ ਗਰਾਊਂਡ ਦੇ ਵਿੱਚ। ਅੱਜ ਦੇ ਟੂਰਨਾਮੈਂਟ ਦਾ ਜਿਹੜੇ 19.5 ਨੰਬਰ ਹੈ, ਉਹ ਹੈ ਕਲਿਆਣਾ ਦੇ, ਤੇ ਦੂਜਿਆਂ ਦੇ ਨੰਬਰ ਕਿੰਨੇ ਆ ਬਾਈ?
ਹੈਲੋ,
5 ਨੰਬਰ ਕਾਲੋਕੇ, 19.5 ਨੰਬਰ ਕਲਿਆਣ।
ਹਾਂਜੀ।
ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ, ਇੱਧਰ ਨੂੰ ਕਰੀ ਮਾੜਾ ਜਿਹਾ ਲੈ ਵੀ ਛਿੰਦੇ ਆ ਜਾ ਕਰਾਂ, ਇੱਧਰ ਨੂੰ ਕਰੀਦਾ ਜੀ ਜਦੋਂ ਬੈਸਟ ਬੋਲੀਦਾ। ਜਿਹੜਾ ਬੈਸਟ ਰੇਡਰ 6 ਕਬੱਡੀਆਂ, 6 ਨੰਬਰ ਗੁਰਪ੍ਰੀਤ ਬਰੇ ਸਾਹਿਬ ਤੇ ਸ਼ੀਰਾ ਚੱਕ ਅਲੀ ਸ਼ੇਰ। ਬੈਸਟ ਜਾਫੀ ਇੱਕ ਮੀਰਪੁਰ ਦੇ 6 ਟੱਚ, 5 ਜਫੇ ਤੇ ਸਾਂਝੇ ਤੌਰ ਤੇ ਜਸ਼ਨ ਕਲਿਆਣ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਹੈ। ਬੈਸਟ ਰੇਡਰ ਗੁਰਪ੍ਰੀਤ ਤੇ ਸ਼ੀਰਾ ਬੈਸਟ ਰੇਡਰ ਏਕਮ, ਬੈਸਟ ਜਾਫੀ ਏਕਮ ਤੇ ਜਸ਼ਨ। ਪਿੰਡ ਵਾਲਿਓ ਦੱਸੋ ਕਰਾਂ ਮੇਲਾ ਵਧੀਆ ਲੱਗਿਆ?